ਤੁਸੀਂ ਕਾਲਜ ਦੇ ਵਿੱਚ ਪੜ੍ਹ ਰਹੇ ਸੀ, ਮੈਂ ਸੁਣਿਆ ਸੀਗਾ।
ਪੈਰਾਂ ਲਈ ਚੱਪਲਾਂ ਕਦੇ ਵਾਸਤੇ, ਚੱਪਲ ਨਹੀਂ ਕਦੇ ਵਾਸਤੇ ਦਿਖਾਉਣੀ। ਪਹਿਲਾਂ ਤਾਂ ਕੈਮਰੇਮੈਨ ਨੂੰ ਮਾੜਾ ਸਮਝਾ ਕੇ ਰੱਖੋ।
ਕੈਮਰਾਮੈਨ ਸਾਹਿਬ, ਬਾਈ ਦੇ ਚਲੋ ਮੰਨਦੇ ਆ ਪੈਰ ਛੋਟੇ ਆ।
ਇਹ ਕੀ ਤਰੀਕਾ ਹੋਇਆ ਇਹਨਾਂ ਦਾ?
ਪਿਆ ਸੀਗਾ
ਇਹ ਤਰੀਕਾ ਕੀ ਹੋਇਆ ਇਹਨਾਂ ਦਾ ਬਈ ਇਹ ਪੈਰਾਂ ਲਈ ਕਾਹਤੋਂ ਲੈ ਕੇ ਆਇਆ ਬਈ ਐਂ?
ਚਲੋ ਉਹਦੇ ਲਈ ਅਸੀਂ ਆਪਾਂ ਤੁਹਾਡੇ ਤੋਂ ਗਲਤੀ ਮੰਨਦੇ ਆ।
ਨਹੀਂ, ਇਹ ਤਰੀਕਾ ਕੀ ਹੋਇਆ ਇਹਨਾਂ ਦਾ, ਪੈਰਾਂ ਲਈ ਕਾਹਤੋਂ ਲੈ ਕੇ ਆਇਆ?
ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ ਸਕਦੇ, ਸੌਰੀ।
ਨਹੀਂ, ਰਾਈਟ ਸਵਾਲ ਪੁੱਛਣ ਦਾ ਤਾਂ ਹੈ ਨਾ। ਸਵਾਲ ਹੀ ਪੁੱਛਿਆ ਮੈਂ ਤੁਹਾਨੂੰ।
ਮੈਂ ਜਾ ਰਿਹਾ, ਮੈਂ ਕੋਈ ਪੋਡਕਾਸਟ ਨਹੀਂ ਕਰਨਾ ਤੁਹਾਡੇ ਨਾਲ।
ਇਹਨਾਂ ਦਾ ਪੈਰਾਂ ਲਈ ਕਾਹਤੋਂ ਲੈ ਕੇ ਆਇਆ? ਮੈਂ ਨਹਾ ਕੇ ਨਹੀਂ
ਉਹ ਨਹੀਂ ਨਹੀਂ, ਉਹ ਤੁਹਾਡੇ ਪੈਰੀ ਹੱਥ ਲਾਉਣ ਗਿਆ ਸੀਗਾ।
ਸੌਰੀ, ਫੇਰ ਠੀਕ ਹੈ ਜੀ, ਕੋਈ ਚੱਕਰ ਨਹੀਂ, ਪੈਰੀ ਹੱਥ ਲਾਉਣਾ ਬੱਚਾ।
ਤੇ
ਜਿਵੇਂ ਮੈਡ ਸੰਧੂ ਨਹੀਂ ਭਰਦੀ ਹੁੰਦੀ, ਇਹਨੂੰ ਕਿ ਆਹ ਕਲਿੱਪ ਲਾ ਦੇਣੀ।
ਤੇ ਬਾਕੀ ਤੁਸੀਂ ਦੱਸੋ, ਤੁਸੀਂ ਕਿਤੇ ਆਪਣੇ ਨਾਲ ਉਹ ਕੰਮ ਨਾ ਕਰਦੇ ਹੋ ਜਿਵੇਂ ਇੱਕ ਪੋਡਕਾਸਟ ਹੋਰ ਬਹੁਤ ਬਹੁਤ ਵਾਇਰਲ ਹੋਇਆ ਸੀਗਾ ਮੈਡ ਸੰਧੂ ਜੀ ਦਾ।
ਉਹ ਸੰਧੂ ਜੀ।
Who are you to ask me on my personal life ਦੇ ਵਿੱਚ? ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ, ਤੁਸੀਂ ਮੇਰੀ
ਨਹੀਂ, ਰਾਈਟ
ਸੰਧੂ ਜੀ ਦਾ ਉਹ ਪੋਡਕਾਸਟ ਛੱਡ ਕੇ ਭੱਜ ਗਏ ਸੀ।
ਜੀ ਦਾ ਠੀਕ ਹੈ। ਨਹੀਂ,
ਤੁਸੀਂ ਉਦਾਂ ਦਾ ਕੋਈ ਕੰਮ ਨਹੀਂ ਕਰਨਾ।
ਭੱਜਦੇ ਨਹੀਂ ਪੋਡਕਾਸਟ।
ਫਿਰ ਲੋਕਾਂ ਨੇ ਕਮੈਂਟਾਂ ਦੇ ਵਿੱਚ ਕਹਿਣਾਗਾ ਵੀ ਇਦਾਂ ਇਦਾਂ ਕੁਝ ਵੀ ਆਪਣਾ ਚਲੋ ਹਨਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਦਿਨ ਫੇਰ ਕਿਸੇ ਨਵੀਂ ਲੋਕੇਸ਼ਨ ਤੇ ਆਵਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਚਲੋ ਠੀਕ ਹੈ ਜੀ ਫਿਰ।
ਓਕੇ ਜੀ,
ਓਕੇ, ਆਪਣਾ ਪੋਡਕਾਸਟ ਇੱਥੇ ਹੀ ਖਤਮ ਹੁੰਦਾਗਾ।
ਜੀ।
ਦੋ ਸ਼ਬਦ।
ਦੋ ਸ਼ਬਦ।